ਹਾਂਜੀ ਦੋਸਤੋ, ਕੀ ਹਾਲ ਚਾਲ ਨੇ? Punjab Tractor YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਤੇ ਲੱਗੇ ਹੋਏ ਸੀ ਅੱਜ ਝੋਨਾ ਵੱਢਣ ਆਪਣੇ, ਚੱਲਦੀ ਮਸ਼ੀਨ। ਕੰਮ ਸਵੇਰੇ ਮੀਂਹ ਨੇ ਖਰਾਬ ਕਰਤਾ ਥੋੜ੍ਹਾ ਜਿਹਾ, ਛਰਾਟਾ ਜਿਹਾ ਪੈ ਗਿਆ ਤੇ ਹਵਾ ਬਹੁਤ ਤੇਜ਼ ਚੱਲੀ। ਥੋੜ੍ਹੇ ਜਿਹੇ ਝੋਨੇ ਡਿੱਗ ਗਏ ਆ, ਥੋੜ੍ਹੇ ਜਿਹੇ ਖੜ੍ਹੇ ਆ। ਤੇ ਹੁਣ ਕੱਲ੍ਹ ਨੂੰ ਵੀ ਦੱਸਿਆ ਮੀਂਹ ਜ਼ਿਆਦਾ, ਪਰਸੋਂ ਨੂੰ ਵੀ ਦੱਸਿਆ ਵਾ। ਦੇਖੋ ਕਿੱਦਾਂ ਬਣਦੀ ਗੱਲ। ਤੇ ਲੱਗੇ ਹੋਏ ਹੁਣ ਝੋਨਾ ਵੱਢਣ ਆਪਣੇ। ਛਰਾਟਾ ਬਹੁਤਾ ਨਹੀਂ ਪਿਆ ਤੇ ਥੋੜ੍ਹਾ ਹੀ ਪਿਆ। ਬੱਦਲ ਤਾਂ ਬਹੁਤ ਸੀਗਾ, ਪਰ ਹੁਣ ਧੁੱਪ ਚੜ੍ਹ ਗਈ ਦੁਪਹਿਰ ਦੀ। ਉਹੀ 10 ਕੁ ਵਜੇ, 11 ਵਜੇ ਮਸ਼ੀਨ ਸ਼ੁਰੂ ਕਰਤੀ ਸੀ। ਪਹਿਲਾਂ ਕਿਸੇ ਹੋਰ ਦੇ ਲੱਗੇ ਸੀ ਤੇ ਹੁਣ ਆਪਣੇ ਲੱਗੇ ਆ ਇੰਨਾ ਕੁ। ਪਹਿਲਾਂ ਵੀ 6 ਕਿੱਲੇ ਵੱਢ ਲਏ ਆਪਣੇ, ਤੇ ਬਾਕੀ ਅਸੀਂ ਕਿਹਾ ਚਲੋ ਵੱਢ ਲੈਂਦੇ ਆ, ਜਿੱਦਾਂ ਅੱਜ ਵੱਢ ਹੁੰਦਾ। ਬਾਕੀ ਕੱਲ੍ਹ ਦਾ ਪਤਾ ਨਹੀਂ, ਮੌਸਮ ਬਹੁਤ ਖਰਾਬ ਦੱਸਿਆ 2 ਦਿਨ। ਚੱਲਦੀ ਆ ਮਸ਼ੀਨ। ਆਪਣੇ ਹੈਗੇ ਸਾਰੇ 2.5 ਖੇਤ ਵਾ, 321 ਬੀ ਸੀਗਾ। ਟਰੈਲੀ ਭਰੀ ਨਹੀਂ ਹਜੇ ਤੱਕ, 18 ਫੁੱਟੀ, ਪਿੱਛੇ ਖਾਲੀ ਆ ਸਾਰਾ ਹੀ। ਤੇ ਝੋਨੇ ਦਾ ਝਾੜ ਐਵੇਂ ਹੀ ਆ ਇਸ ਵਾਰ ਤਾਂ, ਚਲੋ ਘੱਟੇ, ਬਹੁਤ ਘੱਟ ਵਾ ਪਹਿਲਾਂ ਨਾਲੋਂ। ਸਾਰਾ ਹੀ ਆਪਣਾ ਪਹਿਲਾ ਝੋਨਾ ਵੱਢਿਆ ਸੀ 21, ਉਹਦਾ ਵੀ 20 ਕੁ ਕੁਆਂਟਲ ਦੇ ਹਿਸਾਬ ਨਾਲ ਕਿੱਲੇ ਦਾ ਨਿਕਲਿਆ। ਤੇ ਕਿਸੇ ਆਪਣੇ ਜ਼ਿਮੀਂਦਾਰ ਦਾ ਵੱਢਿਆ 16, ਕਿਸੇ ਦਾ 22, ਮੈਕਸੀਮਮ 22 ਤੱਕ ਹੀ ਆ। ਤੇ ਝਾੜ ਜਮ ਚਲੋ ਘੱਟ ਆ ਬਹੁਤ ਇਸ ਵਾਰ, ਫੇਰ ਵੀ ਜੋ ਨਿਕਲਦਾ ਠੀਕ ਹੀ ਆ, ਚਲੋ ਮਹਾਰਾਜ ਦੀ ਮਰਜ਼ੀ। ਆਪਣੇ ਫੇਰ ਵੀ ਖੇਤ ਬਚਾ ਉੱਧਰ, ਚਲੋ ਬਾਕੀ ਉੱਧਰਲੇ ਏਰੀਏ 'ਚ ਝੋਨਾ ਹੋਇਆ ਹੀ ਨਹੀਂ, ਆਪਣੇ ਤਾਂ ਫੇਰ ਵੀ ਹੋ ਗਿਆ, ਪਰ ਪਹਿਲਾਂ ਨਾਲੋਂ ਝਾੜ 'ਚ ਬਹੁਤ ਫਰਕ ਆ। ਤੇ ਹੁਣ ਮੀਂਹ ਕੱਲ੍ਹ ਨੂੰ ਹੋਰ ਦੱਸਿਆ ਵਾ, ਜੇ ਪੈ ਗਿਆ ਤਾਂ 90-100% ਆ ਕਹਿੰਦੇ, ਕੰਮ ਹੋਰ ਖਰਾਬ ਹੋ ਜਾਣਾ ਆਪਣਾ। ਆਲੂ ਬੀਜੇ ਵਾ, ਉਹ ਵੀ 10-12 ਕਿੱਲੇ ਆਲੂਆਂ ਦੇ ਵੱਧੇ ਹੀ ਆ, ਉਹ ਵੀ ਖਰਾਬ ਹੋ ਜਾਣੇ ਫਿਰ, ਨਹੀਂ ਤਾਂ ਜੇ ਜ਼ਿਆਦਾ ਪੈ ਗਿਆ। ਅੱਜ ਤਾਂ ਚਲੋ ਮੌਸਮ ਠੀਕ ਹੋ ਗਿਆ ਫੇਰ ਵੀ, ਬਾਕੀ ਦੇਖੋ ਕੀ ਬਣਦਾ। ਅੱਜ ਇੰਨੇ ਕੁ ਵੱਢਣੇ 2.5 ਕਿੱਲੇ, ਵੱਡੀ ਟਰੈਲੀ ਹਜੇ ਕੱਢੀ ਨਹੀਂ, ਕੰਮ ਥੋੜ੍ਹਾ ਸਲੋ ਹੀ ਚੱਲਦਾ ਪਿਆ ਤੇ ਲੋੜ ਨਹੀਂ ਵੀ ਵੱਡੀ ਟਰੈਲੀ ਦੀ। ਤੇ ਖੇਤ ਗਿੱਲੇ ਆ ਹੋਏ, ਦੇਖਦੇ ਆ ਕੱਢਾਂਗੇ ਵੱਡੀ ਟਰੈਲੀ ਵੀ।
ਆਲੂ ਵੀ ਅੱਡਾ ਅੱਡਾ ਹੁੰਦਾ ਭਰਾਵਾ।
ਖੇਤ ਗਿੱਲੇ ਆ ਥੋੜ੍ਹੇ ਜਿਹੇ, ਮਸ਼ੀਨ ਬੈਕ ਕਰ ਕਰ ਤੋੜਨੀ ਪੈਂਦੀ ਆ। ਤੇ ਆਹੀ ਥੋੜ੍ਹਾ ਜਿਹਾ ਸੁੱਕਾ ਸੀਗਾ, ਚਲੋ ਸੀਗਾ ਆਹੀ ਵੱਢ ਲੈਂਦੇ 2-2.5 ਖੇਤ ਜਿਹੜੇ ਹੈਗੇ ਆ, 2.5 ਖੇਤ। SMS ਲਾਇਆ ਵਾ, ਇਹ ਗੱਠਾਂ ਬਣਾ ਦੇਣੀਆਂ ਹੁਣ, ਗੱਠਾਂ ਬਣਾ ਕੇ ਕਟਰ ਫੇਰ ਦੇਣਾ, ਗੱਠਾਂ ਬੰਦਿਆਂ ਨੇ ਆਪ ਹੀ ਬਣਾ ਲੈਣੀਆਂ, ਕਟਰ ਫੇਰ ਕੇ ਦੇ ਦੇਣਾ ਆਪਾਂ। ਤੇ ਦੇਖ ਲਓ, 18 ਫੁੱਟੀ ਆ ਆਪਣੀ, ਪਿੱਛੇ ਖਾਲੀ ਆ ਸਾਰਾ ਇਹ। ਕੀ ਝਾੜ ਹੋਊਗਾ ਉਸ ਹਿਸਾਬ ਨਾਲ। ਅੱਧਾ ਕੁ ਟਾਪਾ ਹੋਣਾ ਉਹ 'ਚ ਬਸ ਹੋਰ।
ਆ ਖਾਲੀ ਆ ਸਾਰੀ ਇੱਧਰ। ਤੇ ਫਿਰ ਹੁਣ ਕੱਲ੍ਹ ਨੂੰ ਦੇਖਦੇ ਆ, ਜੇ ਤਾਂ ਮੀਂਹ ਨਾ ਪਿਆ ਤਾਂ ਫਿਰ ਤਾਂ ਬਹੁਤ ਵਧੀਆ ਕੰਮ ਸੈੱਟ ਰਹੂਗਾ। ਕਿਉਂ ਆਲੂ ਬਹੁਤ ਲਾਇਆ ਇਸ ਵਾਰ ਲੋਕਾਂ ਨੇ, ਸਾਰੇ ਸਾਡੇ ਜ਼ਿਮੀਂਦਾਰ ਇੱਧਰ ਜ਼ਿਆਦਾ ਆਲੂ ਲਾਇਆ, ਸਾਰਾ ਗਲ ਗੁਲ ਜਾਣਾ ਨਹੀਂ ਤਾਂ। ਤੇ ਜਿਹੜੀ ਨੇਰ ਖਾਨਾ ਚੱਲਿਆ, ਉਹਨਾਂ ਕਮਾਦ ਨੂੰ ਵੀ ਅਸਰ ਹੋਇਆ ਹੋਣਾ, ਕਿੰਨੀਆਂ ਕਮਾਦਾਂ ਡਿੱਗ ਗਈਆਂ। ਚਲੋ ਆਪਣੀ ਤਾਂ ਫੇਰ ਵੀ ਬਚਾਅ ਵਾ। ਤੇ ਧੁੱਪ ਤਾਂ ਬਹੁਤ ਨਿਕਲੀ ਆ, ਬਾਕੀ ਕੱਲ੍ਹ ਨੂੰ ਮੌਸਮ ਦੱਸਿਆ ਬਹੁਤ ਖਰਾਬ ਆ, ਦੇਖੋ ਕੀ ਗੱਲ ਬਣਦੀ। ਤੇ
ਉਹ ਹੱਥੀਂ ਵੱਢਣਾ ਪੈਣਾ ਆੜ ਆ ਇੱਧਰ, ਉਹ ਹੱਥੀਂ ਵੱਢਣਾ ਪੈਣਾ।
ਲਓ ਜੀ, ਆਪਣਾ ਕੰਮ ਖਤਮ। ਹੁਣ ਜਾਊਗੀ ਕਿਸੇ ਹੋਰ ਜ਼ਿਮੀਂਦਾਰ ਦੇ। ਤੇ 3-4 ਘੰਟੇ ਚੱਲੂ, 3 ਘੰਟੇ ਹੋਰ ਉਹਨਾਂ ਦੇ ਲੱਗੂਗੇ। 4 ਕੁ ਵੱਜ ਗਏ ਆ, 7 ਕੁ ਵਜੇ ਤੱਕ ਵੱਢੂਗੇ ਉਹਨਾਂ ਦੇ ਵੀ। ਤੇ ਹੁਣ ਆਪਣੀ ਟਰੈਲੀ ਕੱਢਦੇ ਆ। ਲਓ ਜੀ, ਅੱਜ ਦਾ ਵਲੌਗ ਕਰਦੇ ਆ ਇੱਥੇ ਹੀ ਐਂਡ, ਤੇ ਮਿਲਦੇ ਆ ਕਿਸੇ ਹੋਰ ਦਿਨ, ਜੁੜੇ ਰਹੋ।